ਕਿ ਰੱਬ ਕਰੇ ਇਸ ਧਰਤੀ ਉੱਤੇ, ਰੱਬ ਕਰੇ ਇਸ ਧਰਤੀ ਉੱਤੇ ਉਹ ਵੇਲੇ ਵੀ ਆਵਣ, ਇਹਨੂੰ ਬੜਾ ਵਧੀਆ ਤਰੀਕੇ ਚ ਲਾਉਣਾ, ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਤੇ ਦੋਨੋਂ ਬੰਨਿਓਂ ਮਾਲੀ ਆ ਕੇ ਭਰ ਭਰ ਪਾਣੀ ਪਾਵਣ, ਭਰ ਭਰ ਪਾਣੀ ਪਾਵਣ। ਇਹ ਸੁਪਨਾ ਸਾਰਿਆਂ ਦਾ ਹੀ ਹੈ ਸਾਡਾ, ਔਰ ਆਉਣ ਵਾਲਾ ਸਮਾਂ ਇਸ ਗੱਲ ਦਾ ਗਵਾਹ ਰਹੂਗਾ ਕਿ ਬਾਬੇ ਦੇ ਇਸ ਕੋਰੀਡੋਰ ਨੇ, ਇਸ ਰਾਹ ਨੇ ਮਾਨਵਤਾ ਦੇ ਲਈ ਕਿੰਨੇ ਇਹੋ ਜਿਹੇ ਰਾਹ ਖੋਲ੍ਹਤੇ, ਖਰਬਾਂ ਦਾ ਭਲਾ ਹੋ ਗਿਆ। ਜਗਤ ਗੁਰੂ ਦੇ ਫਲਸਫੇ ਦੇ ਨਾਲ, ਜਗਤ ਗੁਰੂ ਦੇ